ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵਿੰਦਰ ਕੌਰ ਜੱਸੀ, ਪਰਮਦੀਪ ਸਿੰਘ ਦੀਪ ਵੈਲਫੇਅਰ ਸੁਸਾਇਟੀ ਦੀ ਦਫ਼ਤਰ ਸਕੱਤਰ, ਤੇ ਜੋ ਮੈਨੂੰ ਲਿਖਣ ਦਾ ਸ਼ੌਂਕ ਜਾਗਿਆ, ਜਿਨ੍ਹਾਂ ਨੇ ਮੈਨੂੰ ਪ੍ਰੇਰਿਆ, ਅੱਜ ਉਹ ਸਾਡੇ ਵਿੱਚ ਬੈਠੇ ਨੇ, ਜਿਨ੍ਹਾਂ ਦੀ ਸਦਕਾ ਅੱਜ ਮੈਂ ਇੱਕ ਲੇਖਿਕਾ, ਕਵਿੱਤਰੀ ਕੁਹਾ ਰਹੀ ਹਾਂ ਤੇ ਵੱਖ-ਵੱਖ ਰੇਡੀਓ ਤੇ ਪ੍ਰੋਗਰਾਮ ਕਰ ਰਹੀ ਹਾਂ। ਕਾਫੀ ਸਾਂਝੇ ਸੰਗ੍ਰਹਿ ਮੇਰੇ ਆ ਚੁੱਕੇ ਨੇ। ਤੇ ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਹੈ ਮੇਰੇ ਲਈ ਖੁਸ਼ੀ ਦੀ ਕਿ ਮੈਂ ਹੁਣੇ ਜੂਨ ਦੇ ਵਿੱਚ ਕੈਨੇਡਾ ਜਾ ਕੇ ਆਈ ਹਾਂ ਤੇ ਉੱਥੇ ਕਾਇਦੇ ਨੂਰ ਦੇ ਉੱਤੇ, ਜੋ ਮਹਾਰਾਜਾ ਰਣਜੀਤ ਸਿੰਘ ਦਾ ਕਾਇਦਾ ਸੀ ਕਾਇਦੇ ਨੂਰ, ਉਸ ਦੇ ਉੱਤੇ ਇੱਕ ਸ਼ਾਰਟ ਫਿਲਮ ਬਣੀ ਜੋ ਬਹੁਤ ਉੱਥੇ ਮਸ਼ਹੂਰ ਹੋਈ ਹੈ। ਉਹ ਮੇਰੀ ਲਿਖੇ ਹੋਏ ਗਾਣੇ ਤੇ ਉਹਨਾਂ ਨੇ ਜੋ ਸ਼ਾਰਟ ਫਿਲਮ ਬਣਾਈ ਸੀ, ਉਹ ਰਿਲੀਜ਼ ਕੀਤੀ ਗਈ ਉੱਥੇ। ਮੇਰੇ ਲਈ ਇਹ ਬਹੁਤ ਖੁਸ਼ੀ ਦੀ ਗੱਲ ਸੀ। ਤੇ ਅੱਜ ਮੈਂ ਤੁਹਾਨੂੰ ਆਪਣੇ ਕਿਰਨ ਮੈਡਮ ਬਾਰੇ ਕੁਝ ਲਾਈਨਾਂ ਸਾਂਝੀਆਂ ਕਰ ਰਹੀ ਹਾਂ ਜੀ। ਤੇ ਕੁਲਵਿੰਦਰ ਕੌਰ ਕਿਰਨ ਦੇ ਮੈਡਮ ਬਾਰੇ ਮੈਂ ਰਾਤੀ ਕੁਝ ਲਾਈਨਾਂ ਲਿਖੀਆਂ ਇੱਕ ਕਵਿਤਾ ਦੇ ਰੂਪ ਵਿੱਚ, ਗੀਤ ਦੇ ਰੂਪ ਵਿੱਚ, ਤੇ ਤੁਹਾਨੂੰ ਉਮੀਦ ਕਰਦੀ ਹਾਂ ਕਿ ਤੁਹਾਨੂੰ ਪਸੰਦ ਆਉਣਗੀਆਂ। ਸੁਚੱਜੀ ਸੁਨੱਖੀ ਤੇ ਪਿਆਰੀ ਭੈਣ ਸਾਡੀ, ਸੁਚੱਜੀ ਸੁਨੱਖੀ ਤੇ ਪਿਆਰੀ ਭੈਣ ਸਾਡੀ, ਸਾਹਿਤ ਵਿੱਚ ਵੀ ਨਾਮ ਕਮਾਇਆ ਏ। ਮਿਲਾਪੜੇ ਤੇ ਮਿੱਠੇ ਸੁਭਾਅ ਕਾਰਨ, ਮਿਲਾਪੜੇ ਤੇ ਮਿੱਠੇ ਸੁਭਾਅ ਕਾਰਨ ਸਨਮਾਨ ਜੱਗ 'ਚ ਖੂਬ ਪਾਇਆ ਏ। ਹਿੰਮਤ ਹੌਸਲਾ ਨਾ ਕਦੇ ਢਹਿਣ ਦਿੱਤਾ, ਹਿੰਮਤ ਹੌਸਲਾ ਨਾ ਕਦੇ ਢਹਿਣ ਦਿੱਤਾ, ਹਰ ਮੁਸ਼ਕਿਲ ਨੂੰ ਮਾਤ ਪਾਉਂਦੇ ਰਹੇ। ਰਿਸ਼ਤੇ ਨਿਭਾਏ ਨੇ ਸਦਾ ਹੀ ਦਿਲ ਤੋਂ, ਰਿਸ਼ਤੇ ਨਿਭਾਏ ਨੇ ਸਦਾ ਹੀ ਦਿਲ ਤੋਂ, ਹੱਸਦੇ ਖੇਡਦੇ ਤੇ ਖੁਸ਼ੀ ਮਨਾਉਂਦੇ ਰਹੇ। ਪੰਜਾਬੀ ਮਾਂ ਬੋਲੀ ਦੀ ਕਰ ਰਹੇ ਸੇਵਾ, ਪੰਜਾਬੀ ਮਾਂ ਬੋਲੀ ਦੀ ਕਰ ਰਹੇ ਸੇਵਾ, ਸੱਭਿਆਚਾਰ ਨਾਲ ਪ੍ਰੇਮ ਵਧਾਇਆ ਏ। ਸੁਚੱਜੀ ਸੁਨੱਖੀ ਤੇ ਪਿਆਰੀ ਭੈਣ ਸਾਡੀ, ਸਾਹਿਤ ਵਿੱਚ ਵੀ ਨਾਮ ਕਮਾਇਆ ਏ। ਧਾਰਮਿਕ ਸਮਾਗਮਾਂ ਵਿੱਚ ਹਿੱਸਾ ਲੈ ਕੇ, ਧਾਰਮਿਕ ਸਮਾਗਮਾਂ ਵਿੱਚ ਹਿੱਸਾ ਲੈ ਕੇ ਅਜੋਕੀ ਪੀੜ੍ਹੀ ਨੂੰ ਸੁਨੇਹਾ ਪਹੁੰਚਾ ਰਹੇ ਨੇ। ਸੇਧ ਲੈ ਕੇ ਜੀਵਨ ਸੋਹਣਾ ਜਿਉਣ ਬੱਚੇ, ਸੇਧ ਲੈ ਕੇ ਜੀਵਨ ਸੋਹਣਾ ਜਿਉਣ ਬੱਚੇ, ਹੱਕ ਵਿੱਚ ਧੀਆਂ ਦੇ ਨਾਅਰਾ ਲਾ ਰਹੇ ਨੇ। ਹਰ ਇੱਕ ਕਦਮ ਲੇਖੇ ਦੇ ਵਿੱਚ ਲੱਗੇ, ਹਰ ਇੱਕ ਕਦਮ ਲੇਖੇ ਦੇ।